ਵਿੱਚ ਭਾਖੜਾ ਮਨੇਜਮੈਂਟ ਬੋਰਡ ਦੇ ਚੇਅਰਮੈਨ ਨੂੰ ਆਮ ਪਾਰਟੀ ਦੇ ਵਰਕਰਾਂ ਨੇ ਬੰਧਕ ਬਣਾਇਆ ਤੇ ਰਵਨੀਤ ਸਿੰਘ ਬਿੱਟੂ, ਮੈਂਬਰ ਪਾਰਲੀਮੈਂਟ ਲੁਧਿਆਣਾ ਨੇ ਮੰਗ ਕੀਤੀ ਹੈ ਕਿ ਉਸ ਦੇ ਖਿਲਾਫ, ਹਰਜੋਤ ਸਿੰਘ ਦੇ ਖਿਲਾਫ ਜਿਹੜਾ ਹੈਗਾ, ਜੋ ਸਿੱਖਿਆ ਮੰਤਰੀ ਹੈ, ਉਸ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ, ਕਿਉਂਕਿ ਇਹ ਪਰਚਾ ਜੋ ਇਹ ਭਾਖੜਾ ਮਨੇਜਮੈਂਟ ਦੇ ਚੇਅਰਮੈਨ ਨੂੰ ਬੰਧਕ ਬਣਾਇਆ ਗਿਆ ਹੈ, ਇਹ ਹਰਜੋਤ ਸਿੰਘ ਦੇ ਬੈਂਸ ਦੇ ਕਹਿਣ ਤੇ ਬਣਾਇਆ ਗਿਆ, ਕਿਉਂਕਿ ਉਹਨਾਂ ਨੇ ਲੋਕਾਂ ਨੂੰ ਪੀਣ ਵਾਸਤੇ ਪਾਣੀ ਛੱਡਿਆ ਸੀ। ਅੱਜ ਹਰਿਆਣਾ ਦੇ ਵਿੱਚ ਗੇਟ ਖੁੱਲ੍ਹੇ ਸੀ ਹਰਿਆਣਾ ਨੂੰ ਜਾਣ ਲਈ ਪਾਣੀ, ਪਰ ਉਸ ਪਾਣੀ ਨੂੰ ਰੋਕ ਦਿੱਤਾ ਗਿਆ। ਆਮ ਪਾਰਟੀ ਦੇ ਵਰਕਰ, ਹਰਜੋਤ ਸਿੰਘ ਦੇ ਸਮਰਥਕ ਵੱਡੀ ਗਿਣਤੀ ਦੇ ਵਿੱਚ ਭਾਖੜਾ ਡੈਮ ਤੇ ਪਹੁੰਚੇ ਤੇ ਉਹਨਾਂ ਨੇ ਜਿੱਥੇ ਇਹਨਾਂ ਗੇਟਾਂ ਨੂੰ ਬੰਦ ਕੀਤਾ ਤੇ ਉੱਥੇ ਭਾਖੜਾ ਮਨੇਜਮੈਂਟ ਬੋਰਡ ਦੇ ਚੇਅਰਮੈਨ ਨੂੰ, ਜੋ ਵੱਖ-ਵੱਖ ਰਾਜਾਂ ਨੂੰ ਪਾਣੀ ਛੱਡ ਛੱਡਣ ਦਾ ਪ੍ਰਬੰਧ ਦੇਖਦੇ ਨੇ, ਨੂੰ ਬੰਧਕ ਬਣਾ ਲਿਆ। ਤੇ ਉਸ ਤੋਂ ਬਾਅਦ ਤੁਰੰਤ ਰਵਨੀਤ ਸਿੰਘ ਬਿੱਟੂ ਨੇ ਆਪਣਾ ਬਿਆਨ ਜਾਰੀ ਕਰਦੇ ਕਿਹਾ ਹੈ ਕਿ ਹਰਜੋਤ ਸਿੰਘ ਬੈਂਸ ਦੇ ਖਿਲਾਫ ਜਿਹੜਾ ਹੈਗਾ ਇੱਕ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ। ਤੇ ਦੇਖਣਾ ਇਹ ਹੋਵੇਗਾ ਕਿ ਭਗਵੰਤ ਸਿੰਘ ਮਾਨ ਹਰਜੋਤ ਸਿੰਘ ਦੇ ਖਿਲਾਫ ਕੀ ਕਾਰਵਾਈ ਕਰਦੇ ਨੇ।